ਏ ਦੋਇ ਨੈਣਾ ਮਤ ਛੁਹੋ, ਏ ਦੋਇ ਨੈਣਾ ਮਤ।
ਅ, ਮੈਂ ਸਵਰਨਜੀਤ ਸਿੰਘ ਗਿੱਲ, ਸੇਵਾਦਾਰ ਸੰਗਤ ਸਾਹਿਬ ਭਾਈ ਫੇਰੂ ਸਿੱਖ ਐਜੂਕੇਸ਼ਨਲ ਸੁਸਾਇਟੀ faridkot, ਸਮੂਹ ਇਲਾਕਾ ਨਿਵਾਸੀਆਂ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਬਹੁਤ ਬਹੁਤ ਵਧਾਈ ਦਿੰਦਾ। ਇਹ ਮੇਲਾ ਬੜੇ ਸਾਲਾਂ ਤੋਂ ਚੱਲ ਰਿਹਾ। ਇਸ ਦਫਾ ਕੁਝ ਥੋੜ੍ਹੀਆਂ ਜਿਹੀਆਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਰਕੇ ਜੋ ਕਲਚਰਲ ਇਵੈਂਟਸ ਇਸ ਮੇਲੇ ਦੇ ਸੰਬੰਧ ਵਿੱਚ ਹੁੰਦੀਆਂ ਸੀਗੀਆਂ, ਉਹ ਨਹੀਂ ਹੋ ਰਹੀਆਂ। ਔਰ ਮੈਂ ਇਸ ਐਡਮਿਨਿਸਟ੍ਰੇਟਿਵ ਦੇ ਕਦਮ ਦੀ ਸ਼ਲਾਘਾ ਵੀ ਕਰਦਾ, ਕਿਉਂਕਿ ਸਾਡੀ ਦਿਲੀ ਇੱਛਾ ਸੀਗੀ ਕਿ ਇਸ ਮੇਲੇ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦੇ ਨਾਲ ਜੁੜੀਆਂ ਵੀਆਂ ਸਿੱਖਿਆਵਾਂ ਤੇ ਧਾਰਮਿਕ program ਹੀ ਹੋਣ, ਜਿਸ ਕਿਸਮ ਦਾ program ਕਲਚਰਲ program ਹੁੰਦੇ ਸੀ ਉਹਨਾਂ ਨੂੰ ਕਰਟੇਲ ਕੀਤਾ ਜਾਵੇ। ਤੋ ਮੈਂ ਇਹਨਾਂ ਦੀ ਪ੍ਰਬੰਧਕ ਕਮੇਟੀ ਨੂੰ ਵੀ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਐਤਕੀ ਇਹ ਪੋਸਟਪੋਨ ਕਰਨ ਦੇ ਤੇ ਜਾਂ ਕੈਂਸਲ ਕਰਨ ਤੇ ਵੀ ਵਧਾਈ ਦਿੰਦਾ। ਸਾਡੀਆਂ ਸਮੁੱਚੀਆਂ ਸੰਸਥਾਵਾਂ ਜਿਹੜੀਆਂ ਸੰਗਤ ਸਾਹਿਬ ਭਾਈ ਫੇਰੂ ਸਿੱਖ ਐਜੂਕੇਸ਼ਨਲ ਸੁਸਾਇਟੀ ਦੇ ਅੰਦਰ ਚੱਲ ਰਹੀਆਂ ਨੇ, ਜਿਹੜੇ ਸਕੂਲਜ਼ ਨੇ, ਸਾਡਾ ਦਸ਼ਮੇਸ਼ ਡੈਂਟਲ ਕਾਲਜ ਹੈ, ਦਸ਼ਮੇਸ਼ ਨਰਸਿੰਗ ਕਾਲਜ ਹੈ, ਦਸ਼ਮੇਸ਼ ਕਾਲਜ ਆਫ ਫਿਜ਼ੀਓਥੈਰੇਪੀ ਹੈ, ਦਸ਼ਮੇਸ਼ ਕਾਲਜ ਆਫ ਫਾਰਮੇਸੀ ਹੈ, ਜਿੱਥੋਂ ਅਸੀਂ ਸ਼ੁਰੂ ਹੋਏ ਸੰਗਤ ਸਾਹਿਬ ਭਾਈ ਫੇਰੂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤੋਂ। ਕੋਟਕਪੂਰੇ ਦੀਆਂ ਸੰਸਥਾਵਾਂ ਨੇ ਸਾਡੀਆਂ, ਅ, ਬਰਗਾੜੀ ਦੀਆਂ ਨੇ, ਇੱਕ ਨਵਾਂ ਇੰਸਟੀਚਿਊਸ਼ਨ ਅਸੀਂ ਸਾਦਕ ਵੀ ਸ਼ੁਰੂ ਕੀਤਾ। ਅਸੀਂ ਲੋਕ ਸੇਵਾ ਦੇ ਵਿੱਚ ਲਗਭਗ ਪਿਛਲੇ ਉੱਨੀ ਸੌ ਪਚਵੰਜਾ ਤੋਂ ਲੱਗੇ ਹੋਏ ਹਾਂ। ਅ, ਸਮੁੱਚੀ ਸੁਸਾਇਟੀ ਹੈ ਜਿਹੜੀ ਉਹ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ ਵਚਨਬੱਧ ਹੈ ਇਸ ਇਲਾਕੇ ਦੇ ਵਿੱਚ। ਤੋ ਮੈਂ ਇਸ ਸ਼ੁਭ ਅਵਸਰ ਤੇ ਸਾਰੇ faridkot ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੁਨੀਆ 'ਚ ਜਿੱਥੇ ਜਿੱਥੇ ਵੀ ਬਾਬਾ ਫਰੀਦ ਦੇ ਨਾਮ ਲੇਵਾ ਵਸਦੇ ਨੇ, ਉਹਨਾਂ ਨੂੰ ਮੈਂ ਇਸ ਸ਼ੁਭ ਅਵਸਰ ਤੇ ਵਧਾਈ ਦਿੰਦਾ ਔਰ ਇੱਕ ਪੁਰਜ਼ੋਰ ਅਪੀਲ ਵੀ ਕਰਦਾ ਕਿ ਜੋ ਹੜ੍ਹਾਂ ਦੀ ਮਾਰ ਪਈ ਵੀ ਹੈ, ਉਹਦੇ ਵਿੱਚ ਉਹਨਾਂ ਨੂੰ ਰਿਹੈਬਿਲਿਟੇਟ ਕਰਨ ਦੇ ਵਿੱਚ ਆਪਾਂ ਸਾਰੇ ਬਣਦਾ ਯੋਗਦਾਨ ਪਾਈਏ, ਤਾਂ ਕਿ ਉਹ ਪਰਿਵਾਰ ਹੈ ਜਿਹੜੇ ਫਿਰ ਮੁੜ ਪੈਰਾਂ ਤੇ ਖੜ੍ਹੇ ਹੋ ਸਕਣ। ਬਹੁਤ ਬਹੁਤ ਧੰਨਵਾਦ ਜੀ।